ਹਾਂਜੀ ਬਾਈ ਜੀ, ਅੱਜ ਦੀ ਵੀਡੀਓ ਦੇ ਵਿੱਚ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਅੱਜ ਆਪਣੀ ਵੀਡੀਓ ਜਿਹੜੀ ਇਹ ਹਰੇਕ ਬੰਦੇ ਵਾਸਤੇ ਆ ਜਿਹੜੇ ਘਰਾਂ 'ਚ ਪਾਈਪਾਂ ਪਵਾਉਂਦੇ ਹੁੰਦੇ ਆ। ਅੱਗੇ ਆਪਾਂ ਪਾਈਪ ਦੀ ਇੱਕ ਵੀਡੀਓ ਪਾਈ ਸੀਗੀ, ਆਹ ਪਾਈਪ ਦੀ, ਕਾਲੇ ਰੰਗ ਦੀ ਪਾਈਪ ਸੀਗੀ, ਇਹਦੀ ਵੀਡੀਓ ਪਾਈ ਸੀਗੀ। ਇਹਦਾ ਕਾਰਨ ਕੀ ਹੁੰਦਾ ਗਾ, ਇਹ ਨਾ ਜਦੋਂ ਆਪਾਂ ਜੋੜ ਲਾਉਣੇ ਹੈਗੇ, ਇੱਥੇ ਲੋਹੇ ਦਾ ਨਿੱਪਲ ਇਹਦੇ 'ਚ ਪਾਉਣੇ ਹੈਗੇ, ਇਹ 1.25 ਇੰਚੀ ਪਾਈਪ ਹੈਗੀ, ਇਹ ਧਾਰੀ ਕੋਲੋਂ ਆ ਇੱਥੋਂ ਪਾਟ ਜਾਂਦੀ ਹੈ ਇਹ ਪਾਈਪ। ਤੇ ਆਪਾਂ ਇਸ ਲਈ ਇਹ ਪਾਈਪ ਪਾਉਣੀ ਬੰਦ ਕਰੀ ਵੀ ਆਪਣੀ, ਆਪਾਂ ਪਾਉਂਦੇ ਨਹੀਂ ਹੈਗੇ ਪਾਈਪ ਇਹ। ਆਪਾਂ ਹਰੇ ਰੰਗ ਦੀ ਪਾਈਪ ਪਾਉਣੇ ਹੈਗੇ, ਉਹਦੀ ਕੁਆਲਿਟੀ ਵੀ ਵਧੀਆ ਹੈਗੀ ਤੇ ਰੇਟ 'ਚ ਵੀ ਸਸਤੀ ਹੈਗੀ ਉਹ, ਤੇ ਕਸਟਮਰ ਵੀ ਖੁਸ਼ ਰਹਿੰਦਾ ਹੈਗਾ ਉਹ ਪਾਈਪ ਪਾ ਕੇ। ਤੇ ਇਹ ਪਾਈਪ ਆ ਜਿਹੜੀ ਆਪਣੀ, ਇਹ ਦੁਕਾਨਦਾਰ ਨੇ ਜ਼ਿੰਮੇਵਾਰੀ ਲੈਤੀ ਹੈ, ਹਿੰਦੁਸਤਾਨ ਕੰਪਨੀ ਦੀ ਪਾਈਪ ਹੈਗੀ ਇਹ। ਆਹ ਦੇਖੋ ਲਿਖਿਆ ਵਾ ਮਜ਼ਬੂਤੀ ਹਿੰਦੁਸਤਾਨ ਕੀ, ਠੀਕ ਹੈ ਜੀ। 1.25 ਇੰਚੀ ਪਾਈਪ ਹੈਗੀ ਇਹ, ਦੁਕਾਨਦਾਰ ਨੇ ਇਹਦੀ ਗਾਰੰਟੀ ਲੈਤੀ ਹੈਗੀ ਵੀ ਮੈਂ ਜ਼ਿੰਮੇਵਾਰ ਹਾਂ ਜੇ ਕੱਲ੍ਹ ਨੂੰ ਕੋਈ ਇਹਨੂੰ ਨੁਕਸਾਨ ਹੁੰਦਾ ਗਾ। ਇਹ ਹੈਗੀ ਘੱਟੋ ਘੱਟ 150-200 ਫੁੱਟ ਪਾਈਪ ਪੈਂਦੀ ਹੈਗੀ ਸਾਡੀ ਸਾਰੀ। ਆਹ ਗੁਰੂ ਘਰ ਦੇ ਵਿੱਚ ਖੜ੍ਹੇ ਆ ਨੈਣੇ ਵਾਲ, ਤੇ ਉਹਦੀ ਜ਼ਿੰਮੇਵਾਰੀ ਤੇ ਆਪਾਂ ਇਹ ਪਾਈਪ ਪਾ ਰਹੇ ਹੈਗੇ, ਆਪਣੀ ਇਹਦੇ 'ਚ ਕੋਈ ਜ਼ਿੰਮੇਵਾਰੀ ਨਹੀਂ ਹੈਗੀ, ਠੀਕ ਹੈ ਜੀ। ਤੇ ਜਾਣਕਾਰੀ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ, ਰੱਬ ਰਾਖਾ।